ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ ਵੀਡੀਓ, ਆਹ ਜਿਹੜਾ ਪਾਣੀ ਨਵਾਂ ਸਲੇਮ ਸ਼ਾਹ ਦਾ, ਸੁਣਨ ਚ ਆਈ ਏ ਕਿ ਐਸਡੀਓ ਸਾਹਿਬ ਕਹਿੰਦੇ ਨੇ ਸਾਡੇ ਕੋਲ ਪਿੱਛੋਂ ਬੰਦ ਸੇਮ ਨਾਲਾ ਨਹੀਂ ਕਰਾਇਆ ਜਾ ਰਿਹਾ। ਆਹ ਵੇਖੋ ਕਿਹੜੇ ਹਿਸਾਬ ਨਾਲ ਇੱਧਰ ਵੀ ਪਾਣੀ ਹੈ, ਪਾਣੀ ਉੱਥੋਂ ਓਵਰਫਲੋ ਹੋ ਕੇ ਟੁੱਟ ਗਿਆ। ਉੱਪਰੋਂ ਆਹ ਮਸੇ ਬੰਨ੍ਹ ਬੁੰਨ੍ਹ ਕੇ, ਜਿਵੇਂ ਕਲਾਲੀ ਇਕੱਠੀ ਕਰਕੇ, ਡੱਬ ਬੁਚੜੀਆਂ ਇਕੱਠੀਆਂ ਕਰਕੇ, ਮਿੱਟੀ ਮੁੱਟੀ ਸਿੱਟ ਕੇ ਤੇ ਚਲੋ ਬੰਨੇ ਬੁੰਨੇ ਆਪਦੇ ਬਣਾ ਕੇ ਬਣਾਈ ਬੈਠੇ ਆ। ਆਹ ਵੇਖੋ ਕੀ ਹਾਲਾਤ ਨੇ, ਕੀ ਹਿਸਾਬ ਕਿਤਾਬ ਹੈ। ਇਹ ਘੱਟ ਤੋਂ ਘੱਟ ਲਗਭਗ ਸਲੇਮ ਸ਼ਾਹ ਜਿਹੜੇ ਭੱਠੇ ਦੇ ਕੋਲੋਂ ਤੇ ਨਵੇਂ ਸਲੇਮ ਸ਼ਾਹ ਨੂੰ ਜਾਂਦਾ ਪੁਲ, ਇੱਥੋਂ ਤਾਂ 1.5 ਕਿਲੋਮੀਟਰ ਦਾ ਫਾਸਲਾ ਹੈ, ਜਿਹੜਾ ਕਿ ਇਸ ਤਰ੍ਹਾਂ ਹੀ ਖਤਰੇ 'ਚ ਹੈ ਸਾਰਾ। ਆਹ ਪਿੰਡ ਵਾਲੇ ਜਿਹੜੇ ਨੌਜਵਾਨ ਸੇਵਾ ਮੁੰਡੇ ਕਰ ਰਹੇ ਨੇ, ਸੇਵੇਦਾਰ ਆਪ ਦਾ ਵਿਚਾਰੇ ਜਿੰਨਾ ਕੁ ਲੱਗ ਕੇ ਨਾਂ ਦਾ ਸਹਿਯੋਗ ਦੇ ਰਹੇ ਨੇ ਜ਼ਿਮੀਂਦਾਰਾਂ ਦਾ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਮੈਂ ਕਹਿੰਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਾਡੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਵਰਾ ਨੂੰ ਤੇ ਦੂਜੇ ਆਪਣੇ ਸਤਨਾਮ ਸਿੰਘ ਪੰਨੂ ਨੂੰ, ਹੋਰ ਪੂਰੀ ਟੀਮ ਨੂੰ ਵੀਡੀਓ ਜ਼ਰੂਰ ਪਹੁੰਚਾਇਓ, ਕਿਉਂਕਿ ਪ੍ਰਸ਼ਾਸਨ ਇੱਥੋਂ ਦੇ ਲੋਕਾਂ ਦੀ ਜਿਹੜੀ ਹੈ, ਅਸੀਂ ਆਪ ਦੇ ਲੈਵਲ ਤੇ ਪਿੰਡ ਪੱਧਰ ਤੇ, ਮੈਂ ਮੰਗਲ ਸਿੰਘ, ਜ਼ਿਲ੍ਹਾ ਆਗੂ ਫਾਜ਼ਿਲਕਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਹਨੇ ਪੂਰੇ ਪ੍ਰਸ਼ਾਸਨ ਤੱਕ ਤੇ ਫਾਜ਼ਿਲਕਾ ਤੱਕ ਆਪ ਦਾ ਫੋਨ ਫਾਨ ਜਿੱਥਾਂ ਤੱਕ ਵੀ ਲੱਗੇ ਨੇ, ਲਾ ਕੇ ਬੇਨਤੀਆਂ ਕਰਕੇ ਬਹੁਤ ਜ਼ਿਆਦਾ। ਆਹ ਵੇਖੋ ਜੀ, ਗੱਟੇ ਲਾਣੇ ਆ, ਗੱਟਿਆਂ ਦੇ ਉੱਤੋਂ ਓਵਰਫਲੋ ਪਾਣੀ ਕਰ ਜਾਂਦਾ ਹੈ। ਆਹ ਵੇਖੋ ਜੀ, ਇਧਰੋਂ ਬੰਨਾ ਬੰਨ੍ਹ ਗਏ ਨੇ, ਅੱਗੋਂ ਬੰਨ੍ਹੇ ਆ, ਇਧਰੋਂ ਟੁੱਟ ਜਾਂਦਾ ਹੈ, ਉਧਰੋਂ ਬੰਨ੍ਹੇ ਆ, ਉਧਰੋਂ ਟੁੱਟ ਜਾਂਦਾ ਹੈ। ਲਗਭਗ ਇਹ ਸਾਨੂੰ ਪੂਰਾ ਹੈ ਇੱਥੋਂ ਦਾ ਜਿਹੜਾ ਖਤਰਾ ਪੂਰਾ ਮੰਡਰਾ ਰਿਹਾ ਹੈ, ਕਿਉਂਕਿ ਪਾਣੀ ਪਿੱਛੋਂ, ਚਲੋ ਐਸਡੀਓ ਸਾਹਿਬ ਦੀ ਗੱਲ ਹੈ ਵੀ ਪਾਣੀ ਮੈਂ ਪਿੱਛੋਂ ਓਵਰ ਹੋਣ ਕਰਕੇ ਨਹੀਂ ਬੰਨ੍ਹ ਸਕਦਾ, ਪਰ ਇੱਥੇ ਕੋਈ ਮਸ਼ੀਨ ਤਾਂ ਪ੍ਰੋਵਾਈਡ ਕਰਾ ਸਕਦਾ ਨਾ, ਨਾ ਤਾਂ ਕੋਈ ਮਿੱਟੀ ਦੀ ਸਹੂਲਤ ਹੈ, ਨਾ ਹੀ ਕੋਈ ਇੱਧਰੋਂ ਕੋਈ ਸਾਧਨ ਆ ਰਿਹਾ ਹੈ। ਕਿਉਂਕਿ ਜਿਹੜਾ ਸਾਡੀ ਮੰਗ ਹੈ, ਸਾਨੂੰ ਇੱਥੇ ਪੋਕਲੈਨ ਦਿੱਤੀ ਜਾਵੇ, ਜਿਹੜੀ ਵਿੱਚੋਂ ਮਿੱਟੀ ਪੱਟ ਕੇ ਔਰ ਇੱਥੇ ਜਿਹੜੀ ਹੈ ਸੇਮ ਨਾਲੇ ਵਿੱਚੋਂ ਮਿੱਟੀ ਪੱਟ ਕੇ ਡੂੰਘਾਈ ਚ ਕਰਕੇ ਤੇ ਇੱਥੇ ਮਿੱਟੀ ਲਾਈ ਜਾਵੇ, ਕਿ ਇੱਕ ਵਾਰੀ ਇਹ ਪਾਣੀ ਦਾ ਕੰਟਰੋਲ ਚ ਬੰਨ੍ਹਿਆ ਜਾਵੇ, ਜਿਹੜੇ ਕਿ ਘੱਟ ਤੋਂ ਘੱਟ 20-25 ਏਕੜ ਜ਼ਮੀਨ ਜਿਹੜੀ ਹੈ ਉਹ ਡੁੱਬ ਗਈ ਹੈ। ਔਰ ਆਹ ਵੇਖੋ ਵੀਰ ਜਿਹੜੇ ਵਿਚਾਰੇ ਲੱਗ ਰਹੇ ਨੇ ਤੇ ਆਪਾਂ ਬੰਨ੍ਹ ਰਹੇ ਨੇ ਪਾਣੀ ਇਹਨਾਂ ਦੇ ਵੀ। ਵੇਖੋ, ਵੇਖੋ ਕਿਹੜੇ ਹਿਸਾਬ ਨਾਲ ਹਾਲਾਤ ਨੇ ਸਾਡੇ ਪਿੰਡਾਂ ਦੇ ਲੋਕਾਂ ਦੇ। ਔਰ ਸਰਕਾਰਾਂ ਨੂੰ ਜਦੋਂ ਹੈ ਉਦੋਂ ਅਸੀਂ ਵਿਖਨੇ ਆ, ਤੇ ਜਦੋਂ ਇਹੋ ਜਿਹਾ ਆਂਦਾ ਹੈ ਸਮਾਂ, ਉਦੋਂ ਸਰਕਾਰ ਨੂੰ ਅਸੀਂ ਨਜ਼ਰ ਨਹੀਂ ਆਉਂਦੇ। ਹੁਣ ਵੇਖੋ, ਜਿਹੜਾ ਸਮਾਂ ਆ, ਵੇਖੋ, ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਖਰਾਬ ਹੈ।
ਲਾਈਵ ਚਲਾ ਖਰਾਬ ਹੈ ਔਰ
ਉਹ ਟਰੈਕਟਰ ਪਾਣੀ ਬੈਕ ਜਾ ਸਕਦਾ? ਉਹ ਟਰੈਕਟਰ ਬੈਕ ਜਾ ਸਕਦਾ ਹੈ?
ਸਿੱਧੇ ਵੀਡੀਓ ਨੂੰ
ਆਵੇ ਤਾਂ ਹੀ ਆ। ਪਰਲੇ ਪਾਸੇ ਪਾਣੀ ਹੈ।
ਗਲਤ ਕੰਮ ਹੈ। ਉਧਰ ਗੱਟੇ ਆਪਣੇ ਪਏ ਨੇ ਖਾਲੀ, ਉਧਰ ਭਰ ਲਈ ਦਾ।
ਅਸੀਂ ਪਿੰਡ ਚ ਆਪ ਹੀ ਲੱਗ ਗਏ ਆਂ ਸੇਮ ਨਾਲੇ ਨੂੰ ਗੱਟਿਆਂ ਨਾਲ। ਅਸੀਂ ਆਪ ਹੀ ਲੱਗ ਗਏ ਹੁਣ।
ਰੋਟੀ ਖਾਣੀ ਭਰਾਵਾ, ਵੱਢਾਂਗੇ ਤਾਂ ਪੈਸੇ ਨਾ ਲਵਾਂਗੇ।
ਹੈਂ? ਹਾਂ, ਮਾੜਾ ਸਭ।
ਮੰਗਾ ਦਾ ਫੋਨ ਤੋਂ ਨਹੀਂ ਖੜਾ ਪਿਆ ਹੈੱਡਕੁਆਰਟਰ ਤੱਕ ਤੇ ਸਾਹਬ ਲਾ।
ਸ਼ਾਬਾਸ਼, ਸ਼ਾਬਾਸ਼। ਭਰੀ ਹੋ। ਮੈਂ ਕਿਹਾ ਭਰੀ ਹੋ।
ਚੱਲ ਚੱਲ, ਸ਼ਾਬਾਸ਼।
ਮੇਰੇ ਪ੍ਰਧਾਨ ਨਾਲ। ਉਹ ਆਂਦਾ, ਇਸ ਜੋ ਰਾਤੀ ਫੋਨ ਕੀਤਾ, ਰਾਤੀ ਉਹਨੇ ਕਿਹਾ ਮੈਂ ਮਸ਼ੀਨ ਤੁਹਾਡੇ ਪਿੰਡ ਚਲਦੀ ਪਈ ਹੈ, ਮੈਂ ਤੇਲ
ਫੁੱਲ ਭਰਨੇ ਆਪਣੇ।
ਹੈਲੋ।
ਉਹ ਪਿੰਡ ਖਤਰਾ ਹੋਇਆ ਖੜਾ ਜੀ, ਜਲਦੀ JCB ਭੇਜਣ ਇੱਥੇ। ਸਾਰਾ ਪਿੰਡ ਡੁੱਬਣ ਨੂੰ ਤਿਆਰ ਹੋਇਆ ਖੜਾ ਹੈ, ਨਹਿਰ ਸਾਰਾ ਪਾਣੀ ਆ ਰਿਹਾ ਪਰ ਦਰਿਆ ਦਾ ਇਧਰੋਂ ਪਿੱਛੇ ਨੂੰ।
ਕੋਈ ਬੰਦਾ ਹੀ ਨਹੀਂ ਆਂਦਾ ਪਿਆ।
ਬਹੁਤ ਲੱਗੇ ਖੜੇ, ਬੰਦ ਨਹੀਂ ਹੋ ਰਿਹਾ।
ਠੀਕ ਹੈ ਨਾ? ਆਵੇ।
ਜਲਦੀ ਮਾੜਾ ਯਾਰ, ਆਓ ਇਧਰੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਾਜ਼ਿਲਕਾ, ਸਰਦਾਰ ਮੰਗਲ ਸਿੰਘ, ਪਿੰਡ ਨਵਾਂ ਸਲੇਮ ਸ਼ਾਹ। ਸਰ, ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਹ ਪਿੰਡ ਨਵੇਂ ਸਲੇਮ ਸ਼ਾਹ ਦੀ ਜਿਹੜੀ ਇਹ ਸੇਮ ਨਾਲੀ ਹੈ, ਸਰਕਾਰਾਂ ਨੂੰ ਵੋਟਾਂ ਵੇਲੇ ਅਸੀਂ ਦਿਸ ਜਾਂਦੇ, ਪ੍ਰਸ਼ਾਸਨ ਨੂੰ ਸਭ ਕੁਝ ਦਿਸ ਜਾਂਦਾ ਹੈ, ਪਰ ਲੇਕਿਨ ਜਦੋਂ ਆਹ ਔਖਾ ਵੇਲਾ ਆਉਂਦਾ ਹੈ, ਸਮਾਂ ਆਉਂਦਾ ਹੈ, ਜਦੋਂ ਔਖਾ ਸਮਾਂ ਆਉਂਦਾ ਹੈ, ਆਹ ਹੁਣ ਜਿਨ੍ਹਾਂ ਦੀ ਜ਼ਮੀਨ ਨੂੰ ਪਾਣੀ ਟੁੱਟਿਆ ਹੋਇਆ ਹੈ, ਉਧਰ ਨੀਵੀਂ ਥਾਂ, ਮੈਂ ਤੁਹਾਨੂੰ ਉਧਰ ਵੀ ਵੀਡੀਓ ਬਣਾ ਕੇ ਪਾਵਾਂਗੇ ਅਸੀਂ। ਉਧਰ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉਧਰ ਵੀ ਜਾਣਗੇ, ਉੱਥੇ ਵੀ ਬਣਾਵਾਂਗੇ ਅਸੀਂ। ਪਰ ਲੇਕਿਨ ਆਹ ਵੇਖੋ, ਆਪ ਦਾ ਜ਼ੋਰ ਅਸੀਂ ਪੂਰਾ ਲਾ ਰਹੇ ਹਾਂ। ਆਹ ਟਰੈਕਟਰਾਂ ਦੀ ਵੀਡੀਓ ਬਣਾਈ ਜਾਵੇ, ਇਹਨਾਂ ਟਰੈਕਟਰਾਂ ਦੀ ਵੇਖੋ, ਆਹ ਟਰੈਕਟਰ ਲੱਗ ਰਹੇ ਨੇ। ਇੱਥੇ ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ। ਇੱਕ SHO ਸਾਹਿਬ ਆਏ ਨੇ, ਇਹ ਨਹੀਂ ਪਤਾ ਸਿਟੀ ਵਾਲੇ ਆਏ ਨੇ ਕਿ ਸਦਰ ਵਾਲੇ ਆਏ ਨੇ। ਮਾਸਟਰ ਸਾਹਿਬ ਜੀ ਕਹਿ ਰਹੇ ਨੇ, ਇੱਥੋਂ ਦੇ ਜਿਹੜੇ ਖੇਤਾਂ ਵਾਲੇ ਨੇ, ਉਹ ਕਹਿੰਦੇ ਅਸੀਂ ਫੋਨ ਲਾ ਕੇ ਕਿਹਾ ਹੈ, SHO ਸਾਹਿਬ ਕਹਿੰਦੇ ਨੇ ਅਸੀਂ ਕਿ 10 ਮਿੰਟਾਂ ਤੱਕ ਤੁਹਾਡੇ ਕੋਲ ਭੇਜਦੇ ਨੇ ਮਸ਼ੀਨ JCB। ਜੇ JCB ਆ ਜਾਵੇ ਤਾਂ ਅਸੀਂ ਇੱਥੋਂ ਪੁੱਟ ਕੇ ਤੇ ਆਹ ਇਹਨੂੰ ਬੰਨ੍ਹ ਕੇ ਕੁਛ ਕਵਰ ਤਾਂ ਕਰੀਏ ਨਾ, ਸਾਡਾ ਰਸਤਾ ਬਣੇ, ਕੋਈ ਟਰਾਲੀ ਲੰਘਣ ਦਾ ਬਣ ਜਾਵੇ। ਜਿੰਨੀ ਕੁ ਸਾਡੇ ਕੋਲੋਂ, ਸਰ, ਸਾਡੀ ਬੇਨਤੀ ਹੈ, ਜਿੰਨਾ ਕੁ ਸਾਡੇ ਕੋਲ ਹੋਈ ਸੀ, ਅਸੀਂ ਆਪ ਦੀ ਕੀਤੀ ਹੈ, ਬੰਨ੍ਹੀ ਹੈ, ਆਵਦੀ ਕੋਸ਼ਿਸ਼ ਲਾਈ ਹੈ। ਪਰ ਹੁਣ ਜੇਕਰ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਦੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੂਰੇ ਪੰਜਾਬ ਦੇ ਵਿੱਚ ਜੇਕਰ ਇਹ ਜ਼ਿਆਦਾ ਇਸ ਤਰ੍ਹਾਂ ਦੇ ਨਹੀਂ ਧਿਆਨ ਦੇ ਰਿਹਾ, ਅਸੀਂ ਪੂਰੇ ਪੰਜਾਬ ਐਮਐਲਏ ਦੇ ਘਰ ਦੇ ਘਿਰਾਓ ਤੇ ਡੀਸੀ ਦਫ਼ਤਰਾਂ ਦੇ ਘਰ ਦੇ ਘਿਰਾਓ ਅਸੀਂ ਖੁੱਲ੍ਹਾ ਐਲਾਨ ਕਰਦੇ ਹਾਂ। ਜੇਕਰ ਸਾਡੇ ਵੱਲ ਇਸ ਤਰ੍ਹਾਂ ਪ੍ਰਸ਼ਾਸਨ ਨੇ ਨਹੀਂ ਵੇਖਣਾ ਤਾਂ ਦੁਨੀਆ ਉਧਰ ਤਾਂ ਡੁੱਬੀ ਪਈ ਹੈ, ਦਰਿਆਵਾਂ 'ਚ ਵਿਚਾਰੀ ਡੁੱਬੀ ਪਈ ਹੈ, ਪਰ ਇੱਧਰ ਵੀ ਲੱਖਾਂ ਏਕੜ ਦਾ ਨੁਕਸਾਨ ਹੋ ਜਾਣਾ ਜਿਹੜਾ ਕੰਮ ਹੋ ਰਿਹਾ ਜੀ। ਅਸੀਂ ਆਪਣੇ ਆਰਬੀ ਲੈਬ ਚੈਨਲ ਤੇ ਵੀਡੀਓ ਭੇਜਾਂਗੇ ਤੇ ਇਹਨਾਂ ਨੂੰ ਜ਼ਰੂਰ ਖਬਰ ਜ਼ਰੂਰ ਚਲਾਇਓ ਤੇ ਅਸੀਂ ਆਪਣੇ ਗਰੁੱਪ 'ਚ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਗਰੁੱਪ 'ਚ ਵੀ ਭੇਜਣ ਲੱਗੇ ਆਂ। ਬੇਨਤੀ ਨੂੰ ਕਬੂਲ ਕਰਿਓ, ਸਾਰੇ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਖਤ ਜਿਨ੍ਹਾਂ ਨੇ ਸਰਕਾਰ ਨੂੰ ਚੇਤਾਵਨੀ ਦਿਓ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।